ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ, ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ। ਹਾਂ, ਸੌਰੀ, ਦੋ ਦੋ ਕੁੰਡੇ ਹੀ ਆਪਾਂ ਸਾਈਡ ਤੇ ਰੱਖੇ ਆ, ਬਾਕੀ ਆਪਣੇ ਦੋ ਦੋ ਕੁੰਡੇ ਹੀ ਡਿਜ਼ਾਈਨ ਦੇ ਆ, ਤੇ ਆਪਾਂ ਦੋ ਦੋ ਕੁੰਡੇ ਹੀ ਸਾਈਡ ਤੇ ਰੱਖਣੇ ਆ, ਦੋ ਇੱਧਰ ਦੋ ਇੱਧਰ। ਤੇ ਆਪਾਂ ਦੋ ਸਲਾਈਆਂ ਇੱਕ ਉਲਟਾ ਸਿੱਧਾ ਕੁੰਡੇ ਦੀ ਬਣਾਈ ਸੀ, ਤੇ ਹੁਣ ਆਪਾਂ ਆ ਗਏ ਹਾਂ ਜੀ ਉਲਟੀ ਸਾਈਡ। ਉਲਟੀ ਸਾਈਡ ਆਪਾਂ ਇਹ ਸਿਲਾਈ ਆਪਣੀ ਪੂਰੀ ਉਲਟੀ ਬਣਾਵਾਂਗੇ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ ਤੇ ਬਹੁਤ ਜਲਦੀ ਬਣਦਾ। ਕਿਸੇ ਵੀ ਰੰਗ 'ਚ ਬਣਾਓ ਤੁਸੀਂ, ਬਹੁਤ ਸੋਹਣਾ ਬਣਦਾ ਜੀ। ਤੇ ਆਪਾਂ ਆਹ ਸਿਲਾਈ ਬਣਾਉਂਦੇ ਹਾਂ ਉਲਟੀ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਵੱਧ ਤੋਂ ਵੱਧ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਤੇ ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਹੈ। ਜ਼ਿਆਦਾ ਗੱਲਾਂ ਨਾ ਕਰਦੇ ਹੋਏ, ਗੱਲਾਂ ਵੀ ਕਰ ਲਈਆਂ ਚਲੋ, ਤੇ ਆਪਾਂ ਸਿਲਾਈ ਵੀ ਬਣਾ ਲਈ। ਤੇ ਹੁਣ ਆ ਗਏ ਹਾਂ ਜੀ ਆਪਾਂ ਸਿੱਧੇ ਸਾਈਡ। ਸਿੱਧੀ ਸਾਈਡ ਦੇਖੋ ਜੀ, ਆਪਾਂ ਆਹ ਕੁੰਡਾ ਤਾਰਾਂਗੇ, ਆਹ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਉਲਟਾ ਬਣਾਵਾਂਗੇ ਜੀ। ਉਲਟਾ ਬਣਾ ਲਿਆ ਆਪਾਂ। ਹੁਣ ਆਪਾਂ ਲੈਣੇ ਜੀ ਦੋ ਕੁੰਡੇ। ਦੋ ਕੁੰਡਿਆਂ ਨੂੰ ਦੇਖੋ ਜੀ ਆਪਾਂ ਇਸ ਤਰ੍ਹਾਂ ਸਿਲਾਈ ਚ ਲਵਾਂਗੇ। ਇੱਕ, ਦੋ ਵਾਰੀ ਬਣਾ ਲਿਆ, ਫਿਰ ਵਲ ਪਾਵਾਂਗੇ ਤਿੰਨ, ਪੰਜ ਕੁੰਡੇ ਬਣਾ ਲਿਆ ਜੀ ਆਪਾਂ। ਦੇਖੋ, ਪੰਜ ਕੁੰਡੇ ਬਣ ਗਏ ਆਪਣੇ ਇੱਕ ਤੋਂ। ਥੋੜ੍ਹੇ ਜਿਹੇ ਆਪਾਂ ਲੂਜ ਬਣਾਉਣੇ ਆ, ਜ਼ਿਆਦਾ ਕੱਸ ਕੇ ਨਹੀਂ ਬਣਾਉਣੇ ਹੈਗੇ। ਫਿਰ ਤੋਂ ਦੋ ਕੁੰਡੇ ਲਵਾਂਗੇ, ਦੋਵਾਂ ਤੋਂ ਆਪਾਂ ਪੰਜ ਕੁੰਡੇ ਫਿਰ ਬਣਾ ਲੈਣੇ ਆ। ਤਿੰਨ ਵਾਰੀ ਬਣਾ ਲੈਣਾ ਆਪਾਂ ਇੱਕ ਕੁੰਡੇ ਨੂੰ ਵਲ ਪਾ ਪਾ ਕੇ, ਤੇ ਆਪਾਂ ਪੰਜ ਕੁੰਡੇ ਬਣਾ ਲੈਣੇ ਆ। ਬਸ ਇੰਨਾ ਧਿਆਨ ਰੱਖਿਓ ਕਿ ਲੂਜ ਰੱਖਿਓ, ਨਹੀਂ ਤੁਸੀਂ ਉਹਨਾਂ ਦੇ ਹਿਸਾਬ ਨਾਲ ਸਿਲਾਈ ਮੋਟੀ ਲੈ ਸਕਦੇ ਹੋ, ਫਿਰ ਵੀ ਸੋਹਣਾ ਬਣਦਾ ਡਿਜ਼ਾਈਨ।
ਤੇ ਲਓ ਜੀ, ਆਪਾਂ ਸਾਰੀ ਸਿਲਾਈ ਬਣਾ ਲਈ ਇਸ ਤਰ੍ਹਾਂ। ਲਾਸਟ ਵਾਲੇ ਕੁੰਡੇ ਵੀ ਆਪਾਂ ਬਣਾ ਲਏ ਆ। ਤੇ ਆਹ ਵਾਲੇ ਦੋ ਕੁੰਡੇ ਆ ਜਿਹੜੇ, ਇਹਨੂੰ ਆਪਾਂ ਇੱਕ ਉਲਟਾ ਬਣਾ ਲੈਂਦੇ ਹਾਂ, ਇੱਕ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਹੁਣ ਦੇਖੋ ਜੀ, ਆਪਾਂ ਉਲਟੀ ਸਾਈਡ ਆ ਗਏ। ਉਲਟੀ ਸਾਈਡ ਆਪਾਂ ਆਹ ਵਾਲਾ ਕੁੰਡਾ ਤਾਰਾਂਗੇ, ਆਹ ਕੁੰਡਾ ਆਪਾਂ ਉਲਟਾ ਬਣਾ ਲਵਾਂਗੇ, ਸੌਰੀ, ਇੱਧਰੋਂ ਸਿੱਧਾ ਬਣਾ ਲਵਾਂਗੇ। ਹੁਣ ਆਪਣੇ ਕੋਲੇ ਜੇ ਆ ਪੰਜ ਕੁੰਡੇ ਆ ਤੇ ਆਪਾਂ ਨੂੰ ਚਾਹੀਦੇ ਦੋ ਕੁੰਡੇ। ਆਪਾਂ ਹੁਣ ਦੋ ਕੁੰਡੇ ਆ ਜਿਹੜੇ ਇਹ ਸਿੱਧੇ ਬਣਾ ਲਵਾਂਗੇ, ਧਾਗਾ ਆਪਣੇ ਵੱਲ ਕਰਾਂਗੇ। ਜਿਹੜੇ ਤਿੰਨ ਕੁੰਡੇ ਆ ਇਹਨਾਂ ਨੂੰ ਆਪਾਂ ਉਲਟੇ ਬਣਾ ਲਵਾਂਗੇ। ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਾਂਗੇ, ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ, ਇਹਨਾਂ ਨੂੰ ਆਪਾਂ ਉਲਟੇ ਬਣਾ ਲਾਂਗੇ। ਦੋਵਾਂ ਦਾ ਇੱਕ ਕਰਾਂਗੇ ਆਪਾਂ, ਇਹ ਆਪਾਂ ਸਿੱਧਾ ਬਣਾਵਾਂਗੇ ਉਲਟੀ ਸਾਈਡ ਤੋਂ। ਤਿੰਨ ਕੁੰਡੇ ਆਪਾਂ ਬਣਾਵਾਂਗੇ ਜੇ ਇਹਨਾਂ ਉਲਟਾ ਬਣਾ ਲਵਾਂਗੇ, ਤਿੰਨਾਂ ਦਾ ਇੱਕ ਉਲਟੀ ਸਾਈਡ ਕਰਾਂਗੇ।
ਆਪਣਾ ਇੱਕ ਡਿਜ਼ਾਈਨ ਬਣ ਗਿਆ ਜੀ, ਦੋ ਸਲਾਈਆਂ 'ਚ ਹੀ ਬਣ ਜਾਂਦਾ ਇਹ। ਹੁਣ ਆਪਾਂ ਸਿੱਧੇ ਪਾਸੇ ਆ ਗਏ, ਫਿਰ ਤੋਂ ਕੁੰਡਾ ਤਾਰਾਂਗੇ ਤੇ ਅਗਲਾ ਕੁੰਡਾ ਆਪਾਂ ਉਲਟਾ ਬਣਾ ਲਵਾਂਗੇ, ਧਾਗਾ ਪਿੱਛੇ ਕਰਾਂਗੇ, ਦੋ ਕੁੰਡਿਆਂ ਤੋਂ ਪੰਜ ਕੁੰਡੇ ਬਣਾ ਲਵਾਂਗੇ ਫਿਰ। ਬਹੁਤ ਸੌਖਾ ਹੈ ਜੀ, ਬਹੁਤ ਸੋਹਣਾ ਲੱਗਦਾ ਡਿਜ਼ਾਈਨ ਬਣਿਆ ਹੋਇਆ। ਜ਼ਰੂਰ ਟਰਾਈ ਕਰਿਓ ਤੇ ਵੀਡੀਓ ਨੂੰ ਆਪਣੇ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਮੈਂਟ ਸੋਹਣੇ ਸੋਹਣੇ ਕਰ ਦਿਓ ਜੀ। ਥੋੜ੍ਹਾ ਜਿਹਾ ਆਪਾਂ ਹੱਥ ਲੂਜ ਰੱਖਾਂਗੇ ਤਾਂ ਬਹੁਤ ਜਲਦੀ ਬਣ ਜਾਂਦਾ ਹੈ। ਪਹਿਲਾਂ ਸਿਲਾਈ ਪਾਈ ਥੋੜ੍ਹਾ ਜਿਹਾ ਸਖਤ ਸੀਗਾ, ਤਾਂ ਹੁਣ ਦੇਖੋ ਜੀ ਜਲਦੀ ਜਲਦੀ ਬਣ ਗਈ ਸਿਲਾਈ।
ਉਲਟੀ ਸਾਈਡ ਆ ਗਏ ਆਪਾਂ। ਪਹਿਲਾ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ, ਦੂਜੇ ਦੋ ਕੁੰਡੇ ਵੀ ਆਪਾਂ ਦੋਵਾਂ ਦਾ ਇੱਕ ਬਣਾਵਾਂਗੇ, ਇਹਨਾਂ ਨੂੰ ਸਿੱਧੇ ਬਣਾਵਾਂਗੇ ਉਲਟੀ ਸਾਈਡ ਤੋਂ। ਤਿੰਨ ਕੁੰਡਿਆਂ ਦਾ ਇੱਕ ਬਣਾਵਾਂਗੇ, ਉਦੋਂ ਆਪਾਂ ਇਹਨਾਂ ਨੂੰ ਉਲਟੇ ਬਣਾ ਲੈਣਾ, ਜਾਣੀ ਦੀ ਇੱਕ ਕੁੰਡਾ ਆਪਣਾ ਉਲਟਾ ਬਣ ਜੂ, ਇੱਕ ਸਿੱਧਾ, ਇਸ ਤਰ੍ਹਾਂ ਹੋ ਜੂਗਾ। ਤੇ ਲਓ ਜੀ, ਇਸ ਤਰ੍ਹਾਂ ਬਣਿਆ ਡਿਜ਼ਾਈਨ ਇਹ। ਦੋ ਦੋ ਸਲਾਈਆਂ ਦਾ ਡਿਜ਼ਾਈਨ ਹੈ ਜੀ, ਉਲਟੀ ਸਾਈਡ ਤੋਂ ਇਸ ਤਰ੍ਹਾਂ ਲੱਗਦਾ। ਥੋੜ੍ਹਾ ਜਿਹਾ ਆਪਾਂ ਬਣਿਆ ਦਿਖਾਉਂਦੇ ਹਾਂ ਤੁਹਾਨੂੰ। ਦੇਖੋ ਜੀ, ਇਸ ਤਰ੍ਹਾਂ ਬਹੁਤ ਸੋਹਣਾ ਇਹਦਾ ਇਸ ਤਰ੍ਹਾਂ ਬਣਦਾ ਸਟ੍ਰੈਚੇਬਲ। ਚਾਹੇ ਬਾਰਡਰ ਬਣਾ ਲਓ, ਚਾਹੇ ਪੂਰੀ ਕੋਟੀ ਸੈੱਟ ਜੈਕਟ ਪੂਰੀ ਬਣਾ ਲਓ, ਤਾਂ ਵੀ ਬਹੁਤ ਸੋਹਣਾ ਲੱਗਦਾ ਜੀ। ਤੇ ਉਲਟੀ ਸਾਈਡ ਤੋਂ ਦੇਖੋ ਜੀ, ਇਸ ਤਰ੍ਹਾਂ ਦਿਖਦਾ। ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।